ਸਾਨੂੰ ਇਨਸਾਫ ਚਾਹੀਦਾ।
ਬੂਆ ਸਿੰਘ ਨੂੰ ਵੀਹ ਸਾਲ ਦੀ ਸਜ਼ਾ ਦਿੱਤੀ ਜਾਏ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਏ। ਸਾਡੇ ਕੋਲ ਪ੍ਰਸ਼ਾਸਨ ਕੋਲ, ਭਗਵੰਤ ਮਾਨ ਜੀ ਕੋਲ ਔਰ ਜਿੰਨੇ ਵੀ ਵੱਡੇ ਅਫਸਰ ਹੈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਈ ਸਾਡੀ ਸੁਣਵਾਈ ਕੀਤੀ ਜਾਵੇ ਤੇ ਵੱਧ ਤੋਂ ਵੱਧ ਇਨਸਾਫ ਕੀਤਾ ਜਾਵੇ। ਸਾਨੂੰ ਤੁਹਾਡੇ ਤੇ ਮਾਣ ਵੀ ਹੈ ਭਗਵੰਤ ਮਾਨ ਜੀ, ਹੁਣ ਇਹ ਕੰਮ ਤੁਹਾਡੇ ਸਿਰੇ ਲੱਗ ਸਕਦਾ ਹੈ। ਸਾਡੀ ਉੱਦਾਂ ਕੋਈ ਸੁਣਵਾਈ ਨਹੀਂ ਕਰ ਰਿਹਾ, ਜਾਂ ਡੀਜੀਪੀ ਸਾਹਿਬ ਕਰ ਸਕਦੇ ਨੇ, ਇੱਥੇ ਦੇ ਲੋਕਲ ਪੁਲਿਸ ਵਾਲੇ ਨਹੀਂ ਕਰ ਸਕਦੇ, ਨਾ ਕਮਿਸ਼ਨਰ ਸਾਹਿਬ ਕਰ ਸਕਦੇ ਨੇ।
ਸਾਨੂੰ ਇਨਸਾਫ ਚਾਹੀਦਾ।
ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੂਆ ਸਿੰਘ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਜੀ, ਇਹ ਬੂਆ ਸਿੰਘ ਨੇ ਮੇਰੇ ਬੇਟੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੋਇਆ ਨਾ। ਮਾਰਨ ਦੇ ਬਾਅਦ ਇਹ ਇੱਥੋਂ ਚੱਕ ਕੇ ਉਹਨੂੰ ਮੋਰਿੰਡਾ ਨਹਿਰ 'ਤੇ ਸੁੱਟਾ ਆ ਹਨਾ।
ਅੱਛਾ ਜੀ।
ਤੇ ਸਾਨੂੰ ਨਾ ਉਹਦੀ ਲਾਸ਼ ਮਿਲੀ ਆ, ਨਾ ਸਾਨੂੰ ਉਹਦੇ ਕੱਪੜਾ ਮਿਲਿਆ ਕੋਈ, ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕਿ ਉਹਨੇ ਕੀ ਕਰ ਦਿੱਤਾ। ਮੈਂ ਪ੍ਰਸ਼ਾਸਨ ਤੇ ਇਸ ਮੰਗ ਕਰਦੀ ਹਾਂ, ਤਾਂ ਕਰਕੇ ਕਾਨਫਰੰਸ ਬੁਲਾਈ ਆ ਵੀ ਮੈਂ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ।
ਪੁਲਿਸ ਵੱਲੋਂ ਕੋਈ ਕਾਰਵਾਈ ਵੀ ਕੀਤੀ, ਕੋਈ ਬੰਦੇ ਫੜੇ ਵੀ ਗਏ ਆ ਜੀ?
ਹਾਂਜੀ।
ਹਾਂਜੀ, ਤੇ ਤੁਸੀਂ ਹੁਣ ਜਿਹੜੇ ਬੰਦੇ ਦਾ ਨਾਂ ਲੈ ਰਹੇ ਹੋ, ਕੀ ਹੈ ਮਤਲਬ ਉਹਦਾ ਕੀ ਰੋਲ ਹੈ ਜੀ ਵਿੱਚ?
ਉਹਦਾ ਰੋਲ ਉਹ ਏਐਸਆਈ ਹੈ ਪੁਲਿਸ ਦਾ, ਉਹਨੇ ਗੋਲੀ ਮਾਰੀ ਆ। ਹਾਂ, ਗੋਲੀ ਮਾਰ ਕੇ ਫਿਰ ਦੇਖੋ ਉੱਥੇ ਖੁਰਦ ਬੁਰਦ ਕਰਤੀ ਲਾਸ਼, ਜਿਹਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ। ਡੇਢ ਮਹੀਨਾ ਸਾਨੂੰ ਪਤਾ ਹੀ ਨਹੀਂ ਲੱਗਿਆ, ਜਦ ਕਿ ਪੁਲਿਸ ਸਾਰਿਆਂ ਨੂੰ ਪਤਾ ਸੀਗਾ, ਪਰ ਸਾਨੂੰ ਕਿਸੇ ਨੇ ਨਹੀਂ ਦੱਸਿਆ। ਹੁਣ ਤੁਸੀਂ ਦੇਖੋ, ਮੈਂ ਚੁੱਪ ਕਰਕੇ ਬਹਿ ਜਾਵਾਂ ਫਿਰ? ਜੇ ਤੂੰ ਮਾਰੀ ਤਾਂ ਲਾਸ਼ ਤੇ ਪਾਰਕ ਸੁੱਟ ਦੇ, ਮੈਨੂੰ ਮਿਲ ਜਵੇ।
ਅੱਛਾ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਉਹਨੇ ਮਾਰਿਆ ਹੈ ਜਾਂ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਉਹਨਾਂ ਦਾ ਉਹਨਾਂ ਤੇ ਇਹ ਬਲੇਮ ਕਰ ਰਹੇ ਹੋ, ਏਐਸਆਈ ਹੈ ਇੱਕ, ਤੁਹਾਨੂੰ ਕਿਸ ਤਰ੍ਹਾਂ ਪਤਾ ਜੀ ਉਹਨਾਂ ਨੇ ਮਾਰਿਆ ਜੀ?
ਹੂੰ। ਬਲੇਮ ਨਹੀਂ ਕਰ ਰਹੀ ਬੇਟੇ, ਉਹਨੇ ਆਪ ਹੀ ਬਿਆਨ ਦਿੱਤੇ ਨੇ ਮੈਂ ਮਾਰੀ ਹੈ ਗੋਲੀ।
ਅੱਛਾ ਜੀ।
ਹਾਂ, ਉਹਨੇ ਆਪ ਹੀ ਕਿਹਾ, ਅਸੀਂ ਨਹੀਂ ਬਲੇਮ ਕਰ ਰਹੇ।
ਅੱਛਾ ਜੀ।
ਹਾਂ।
ਤੇ ਤੁਹਾਨੂੰ ਬੋਡੀ ਵਗੈਰਾ ਵੀ ਨਹੀਂ ਮਿਲੀ ਸੀ?
ਕੁਝ ਵੀ ਨਹੀਂ ਮਿਲਿਆ ਅੱਜ ਤੱਕ, ਨਾ ਕੋਈ ਕੱਪੜਾ, ਨਾ ਫੁੱਲ, ਨਾ ਲੈਣ ਨਾ ਦੇਣ, ਸਾਨੂੰ ਪਤਾ ਹੀ ਨਹੀਂ ਕਿੱਥੇ ਇਹਨੂੰ ਸੰਸਕਾਰ ਕੀਤਾ ਉਹਦਾ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਜੀ ਇਹ ਗੱਲ ਨੂੰ?
ਇਹ ਸੋਲਾਂ ਅਪ੍ਰੈਲ ਦੀ ਗੱਲ ਹੈ।
ਅੱਛਾ ਜੀ।
ਹਾਂ।
ਪਤਾ ਹੁਣ ਤਾਂ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ ਵਾ?
ਹਾਂਜੀ ਹਾਂਜੀ।
ਠੀਕ ਹੈ ਜੀ, ਹੁਣ ਕਿਹੜੀ ਕਾਰਵਾਈ ਭਾਲਦੇ ਹੋ ਤੁਸੀਂ?
ਵੀ ਸਾਨੂੰ ਅਹ, ਕਾਰਵਾਈ ਭਾਜੀ, ਮੈਨੂੰ ਕਹਿੰਦੇ ਇਨਸਾਫ ਮਿਲਣਾ ਚਾਹੀਦਾ। ਉਹ ਤਾਂ ਅਹ, ਕੈਦੀ ਹੋਣ ਦੇ ਬਾਵਜੂਦ ਏਸੀ ਕਮਰੇ 'ਚ ਬਿਠਾਇਆ ਹੋਇਆ, ਬਾਹਰ ਘੁੰਮਦਾ ਪਿਆ। ਫਿਰ ਕਿਉਂ ਘੁੰਮਦਾ ਭਾਈ? ਥਾਣੇਦਾਰ ਆ ਤਾਂ ਕਰਕੇ।
ਤੁਹਾਡੇ ਕੋਲ ਤੇ ਕੋਈ ਪ੍ਰੂਫ ਹੈਗੇ ਆ ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ?
ਇਹਦੇ ਇਲਜ਼ਾਮ ਹੀ ਲਾ ਰਹੀ ਬੇਟੇ, ਅਸੀਂ ਦੇਖਿਆ ਜਾ ਗਿਆ ਬੈਠੇ ਅਗਵਾ ਰਾਤ ਨੂੰ ਏਸੀ ਕਮਰੇ ਵਿੱਚ ਬੈਠਾ ਹੋਇਆ। ਫੋਟੋ ਦਿਖਾਉਂਦੇ ਆ ਤੁਹਾਨੂੰ, ਦੱਸ।
ਪ੍ਰੂਫ ਤਾਂ ਹੋਣਾ ਚਾਹੀਦਾ।
ਨਹੀਂ, ਪ੍ਰੂਫ ਹੈਗੇ ਨੇ, ਪ੍ਰੂਫ ਸਾਡੇ ਕੋਲ ਬਥੇਰੇ ਨੇ। ਇਹ ਨਾ ਕਹੋ ਤੁਸੀਂ ਪ੍ਰੂਫ ਨਹੀਂ ਹੈਗੇ। ਦੱਸ, ਜਿਹਦਾ ਬੱਚਾ ਚਲੇ ਗਿਆ, ਉਹਨੂੰ ਅਜੇ ਤੱਕ ਕੁਝ ਨਹੀਂ ਮਿਲਿਆ, ਉਹਦੀ ਤੁਸੀਂ ਗੱਲ ਨਹੀਂ ਕਰ ਰਹੇ ਹਨਾ, ਉਹਦੀ ਉਹਦਾ ਪ੍ਰੂਫ ਭਾਲਦੇ ਹੋ। ਆ ਫੜੋ, ਆ ਫੜੋ, ਆ ਫੜੋ, ਆਹ ਦੇਖੋ, ਆ ਬੈਠਾ ਲੈ, ਪ੍ਰੂਫ ਦੇਖ ਲਓ। ਆ ਲੈ, ਮੈਨੂੰ ਫੜਾਓ, ਆ ਲੈ।
ਉੱਥੇ ਬੈਠਾ ਸੀਗਾ ਥਾਣੇ 'ਚ।
ਜਦ ਕਿ ਇਹਨੂੰ ਹਵਾਲਾਤ
ਇਹ ਕਿਹਦੀ ਫੋਟੋ ਹੈ ਮਾਤਾ ਜੀ?
ਇਹ ਏਐਸਆਈ ਬੂਆ ਸਿੰਘ ਜਿਹਨੇ ਗੋਲੀ ਮਾਰੀ ਆ।
ਜਦ ਕਿ ਇਹਨੂੰ ਹਵਾਲਾਤ 'ਚ ਹੋਣਾ ਚਾਹੀਦਾ ਸੀ।
ਇਹ ਪੁਲਿਸ ਤੋਂ ਫੜਨੇ ਤੋਂ ਬਾਅਦ ਦੀ ਫੋਟੋ ਹੈ?
ਹਾਂਜੀ, ਬਾਅਦ ਦੀ ਫੋਟੋ ਆ।
ਪੁਲਿਸ ਤੋਂ ਫੜਨੇ ਤੋਂ ਬਾਅਦ ਦੀ ਫੋਟੋ ਹੈ?
ਇਹ ਤਾਂ ਅਸੀਂ ਹਿੰਮਤ ਕੀਤੀ ਹੈ ਤਾਂ ਸਾਨੂੰ ਲੱਗ ਗਿਆ ਪਤਾ।
ਇਸ ਟਾਈਮ ਬੂਆ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਐਸਐਚਓ ਦੀ, ਕਿੱਥੇ ਦੇ ਹੈਗੇ ਨੇ?
ਇਹ ਕੁਲੀਆ ਦੇ।
ਅੱਛਾ ਜੀ, ਇਹਨਾਂ ਨੂੰ ਹੁਣ ਅਰੈਸਟ ਨਹੀਂ ਕੀਤਾ ਗਿਆ?
ਹਾਂਜੀ, ਕੀਤਾ ਗਿਆ ਅਰੈਸਟ, ਪਰ ਉਹਨੂੰ ਉਹ ਕੋਈ ਮਤਲਬ ਨਹੀਂ ਅਰੈਸਟ ਕੀਤਾ, ਏਸੀ 'ਚ ਬੈਠਾ ਹੋਇਆ। ਜੇ
ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ?
ਮੰਗ ਬੇਟੇ ਮੈਨੂੰ ਇਹ ਕੀਤੀ ਜਾ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨੂੰ।
ਅੱਛਾ ਜੀ,
ਹਾਂ, ਬਸ ਮੇਰੀ ਇਹੀ ਮੰਗ, ਹੋਰ ਕੋਈ ਮੰਗ ਨਹੀਂ। ਇਹ ਤਿੰਨੇ ਮੁਲਜ਼ਮ ਇਹ ਬਰਾਬਰ ਦੇ ਹੱਕਦਾਰ ਨੇ ਹੁਣ ਇਹ, ਬਸ ਹੋਰ ਕੋਈ ਮੰਗ ਨਹੀਂ ਹੈ ਮੇਰੇ ਤੋਂ ਬਾਅਦ।
ਗੋਲੀ ਕਿਹਨੇ ਮਾਰੀ? ਗੋਲੀ ਬਾਰੇ ਦੱਸਿਆ?
ਠੀਕ।
ਗੋਲੀ ਮਾਰ ਕਿਹਨੇ ਮਾਰੀ ਹੈ?
ਕਿਉਂ ਗੋਲੀ ਮਾਰੀ ਹੈ ਇੱਥੇ? ਇਹ ਹੁਣ ਸਾਰੇ ਕਹਿੰਦੇ ਅਚਾਨਕ ਗੋਲੀ, ਅਚਾਨਕ ਗੋਲੀ। ਇੱਥੇ ਕਿਵੇਂ ਲੱਗ ਜੂ ਜਾ ਕੇ? ਅਚਾਨਕ ਲੱਗੂ, ਢਿੱਡ 'ਚ ਲੱਗੂਗੀ।
ਤੁਹਾਡੇ ਮੁੰਡੇ ਦੀ ਕਿੰਨੀ ਕੁ ਉਮਰ ਸੀ?
ਚਾਲੀ ਸਾਲ।
ਬੱਚੇ ਵਗੈਰਾ ਵੀ ਹੈਗੇ?
ਨਹੀਂ, ਸਾਢੇ ਛੇ ਫੁੱਟ ਦਾ ਜਵਾਨ ਬੱਚਾ, ਹੈਲਦੀ ਪੂਰਾ ਹੈ ਨਾ, ਕੋਈ ਨਹੀਂ ਵੀ ਨਿੱਕਾ ਜਿਹਾ ਸੀਗਾ।
ਮਾਤਾ ਜੀ, ਜਦੋਂ ਗੋਲੀ ਵੱਜੀ ਸੀ ਕਿਹੜੀ ਜਗ੍ਹਾ 'ਚ ਹੈਗੇ ਸੀਗੇ?
ਇਹ ਸੀਗੇ ਬੰਟੀ ਦੇ ਘਰੇ।
ਕੀ ਗੱਲ ਕੀ ਹੋਈ ਸੀਗੀ? ਗੋਲੀ ਵੱਜਣ ਦਾ ਕਾਰਨ ਕੀ ਸੀ?
ਕਾਰ ਨਹੀਂ ਬੇਟੇ ਮੈਨੂੰ ਪਤਾ ਕਾਰਨ ਕਿਉਂ।
ਅੱਛਾ ਜੀ,
ਹਨੇਰੀ ਆ ਗਈ, ਸਾਰੇ ਲੋਕ ਆਪਣੇ ਆਪਣੇ ਘਰਾਂ 'ਚ ਵੜ ਗਏ, ਕਿਸੇ ਨੂੰ ਉਹਦੀ ਗੋਲੀ ਦੀ ਆਵਾਜ਼ ਨਹੀਂ ਸੁਣੀ ਫਿਰ।
ਨਹੀਂ, ਮਾਰਨ ਦੇ ਕੋਈ ਕਾਰਨ ਕੀ? ਇਹਨਾਂ ਦੀ ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਸੀਗਾ?
ਇਹ ਬੇਟੇ ਜਿਹੜੇ ਗਗਨ ਤੇ ਬੰਟੀ ਸੀਗੇ ਨਾ, ਇਹ ਪਾਰਕ ਵਿੱਚ ਇੱਥੇ ਬਹਿੰਦੇ ਸੀ ਤੇ ਆਮ ਆਪਣੇ ਮੁੰਡੇ ਆ ਜਿਹੜੇ ਸਾਰੇ ਖੜੇ ਨੇ, ਇਹ ਵੀ ਤਕਰੀਬਨ ਉੱਥੇ ਸਾਰੇ ਬਹਿੰਦੇ ਨੇ। ਆ ਕਿੰਨੇ ਖੜੇ ਨੇ ਦੇਖੋ ਤੁਸੀਂ, ਹਨਾ। ਇਹਦੇ ਨਾਲ ਕੋਈ ਖਾਸ ਯਾਰੀ ਦੋਸਤੀ ਨਹੀਂ ਸੀਗੀ। ਇਹ ਸਿਰਫ ਪੁਲਿਸ ਹੋਣ ਵਾਲਾ ਹੋਣ ਕਰਕੇ ਇਹਨੇ ਬਦਮਾਸ਼ੀ ਕੀਤੀ ਆ, ਹੋਰ ਕੋਈ ਗੱਲ ਨਹੀਂ। ਬਸ ਮੇਰੀ ਆਖਰੀ ਮੰਗ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ।
ਠੀਕ।
ਹਾਂ, ਤਿੰਨਾਂ ਨੂੰ ਬਰਾਬਰ ਦੇ ਹੱਕਦਾਰ ਨੇ ਇਹ। ਜੇ ਉਹਨੇ ਗੋਲੀ ਮਾਰੀ ਆ, ਇਹ ਵੀ ਤਾਂ ਕੋਲ ਸੀਗੇ। ਇਹ ਸਾਨੂੰ ਘਰੇ ਆ ਕੇ ਦੱਸਦੇ ਮੈਨੂੰ, ਜਾਂ ਪਾਰਕ ਸੁੱਟ ਜਾਂਦੇ, ਉਹ ਮੋਰਿੰਡੇ ਸੁੱਟ ਕੇ ਆਂਦਾ ਜਾ ਕੇ। ਫਿਰ
ਮਾਤਾ ਜੀ, ਫਿਰ ਬੋਡੀ ਕਿੱਥੋਂ ਬਰਾਮਦ ਹੋਈ ਹੈ ਤੁਹਾਨੂੰ?
ਸਾਨੂੰ ਕੋਈ
ਇਹ ਸਾਨੂੰ ਤਾਂ ਪਤਾ ਹੀ ਨਹੀਂ ਬੇਟੇ, ਕੁਛ ਵੀ ਨਹੀਂ ਪਤਾ ਅੱਜ ਤੱਕ ਨਾ, ਬਿਲਕੁਲ ਨਹੀਂ ਪਤਾ।
ਅੱਛਾ,
ਨਾ ਸਾਨੂੰ ਉਹਦਾ ਕਿੱਥੇ ਪੋਸਟਮਾਰਟਮ ਹੋਇਆ, ਕਿੱਥੇ ਪੁਲਿਸ ਵਾਲੇ ਨੂੰ ਚੱਕ ਕੇ ਲੈ ਗਏ, ਨਾ ਸਾਨੂੰ ਉਹਦੇ ਫੁੱਲ ਮਿਲੇ ਨੇ, ਸਾਨੂੰ ਕੁਛ ਵੀ ਨਹੀਂ ਪਤਾ।
ਸਾਨੂੰ ਕੁਛ ਵੀ ਨਹੀਂ ਦਿੱਤਾ, ਕੁਛ ਦਿੱਤਾ ਵੀ
ਦੱਸੋ ਫਿਰ।
ਠੀਕ ਹੈ।
ਹਾਂ
ਕੁਛ ਦਿੱਤਾ ਵੀ ਨਹੀਂ।
ਤੋ
ਹਾਂਜੀ ਮਾਤਾ ਜੀ।
ਹਾਂਜੀ ਬੇਟੇ, ਮੇਰੇ ਸੀ ਪੀ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਬੇਨਤੀ ਹੱਥ ਜੋੜ ਕੇ ਵੀ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ।
ਸਖਤ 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 ਬੋਲ ਕੇ ਦੱਸਣਾ ਉੱਠ ਕੇ।
ਮੈਂ ਕਿਹਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕਿਸ ਮੁੱਦੇ ਤੇ?
ਮੇਰਾ ਨਾਮ ਮਨਿੰਦਰ ਸਿੰਘ ਹੈ, ਮੁਹੱਲਾ ਐਮ ਆਈ ਜੀ ਵਸਨੀਕ ਹਾਂ, ਇਹਨਾਂ ਦੇ ਗੂੜੇ ਦੇ ਘਰ ਦੇ ਨਾਲ ਹੀ ਰਹਿੰਦਾ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅਸੀਂ ਸਾਨੂੰ ਜਦੋਂ ਪਤਾ ਲੱਗਿਆ ਵੀ ਕਦੀ ਮੁਕਰਦੇ ਪਏ ਨੇ ਪੁਲਿਸ ਵਾਲੇ, ਕਦੀ ਕਹਿ ਦਿੰਦੇ ਗੋਲੀ ਬੂਆ ਸਿੰਘ ਨੇ ਮਾਰੀ ਹੈ, ਕਦੀ ਕਹਿ ਦਿੰਦੇ ਬੰਟੀ ਨੇ ਮਾਰੀ ਹੈ, ਜਦ ਕਿ ਅਸਲੀਅਤ ਜੋ ਹੈ ਉਹ ਬੂਆ ਸਿੰਘ ਨੇ ਗੋਲੀ ਮਾਰੀ ਹੈ। ਉਹ ਅਸੀਂ ਆਪਣੇ ਤੌਰ ਤੇ ਪਤਾ ਵੀ ਕਰ ਲਿਆ ਹੈ। ਜੇ ਸਾਨੂੰ ਕੋਈ ਪੇਸ਼ ਕਰਨਾ ਪਿਆ ਤਾਂ ਅਸੀਂ ਉਹਨੂੰ ਪੇਸ਼ ਵੀ ਕਰਾਂਗੇ। ਸਾਨੂੰ ਡਰ ਹੈ ਵੀ ਪੁਲਿਸ ਸਾਡੇ ਤੇ ਨਜਾਇਜ਼ ਪਰਚਾ ਨਾ ਕਰ ਦੇ, ਇਸ ਕਰਕੇ ਨਾ ਵਿਚਾਰੀ ਮਾਤਾ ਨੂੰ ਉਹਦੀ ਬੋਡੀ ਮਿਲੀ ਹੈ। ਪੁਲਿਸ ਤੋਂ ਹੀ ਪਤਾ ਲੱਗਦਾ ਵੀ ਬੋਡੀ ਫਲਾਣੀ ਜਗ੍ਹਾ ਸੱਟੀ ਹੈ, ਫਲਾਣੀ ਜਗ੍ਹਾ ਸੱਟੀ ਹੈ। ਸਾਨੂੰ ਕੋਈ ਉਹਦਾ ਉੱਗ ਸੁੱਗ ਨਹੀਂ ਮਿਲ ਰਹੀ, ਪਤਾ ਨਹੀਂ ਕਿੰਦੇ ਉਹ ਬੋਡੀ ਦਾ ਸੰਸਕਾਰ ਕੀਤਾ, ਕਿਹਦਾ ਨਹੀਂ ਕੀਤਾ। ਇਹ ਤਾਂ ਬੂਆ ਸਿੰਘ ਦੇ ਸਾਰੇ ਖੁਲਾਸੇ ਹੋਣਗੇ ਜਦੋਂ ਉਹਨੂੰ ਸੀਏ ਇੰਚਾਰਜ ਜਾਂ ਸੀਏ ਚ ਕੁੱਟਮਾਰ ਹੋਏਗੀ। ਇੱਥੇ ਤਾਂ ਨਾਮ ਦਾ ਹੀ ਰਿਮਾਂਡ ਲਿਆ ਜਾ ਰਿਹਾ। ਸਾਡੇ ਕੋਲ ਪੁਖਤਾ ਸਬੂਤ ਹਨ ਜਿਹੜੇ ਬੂਆ ਸਿੰਘ ਦਾ ਰਿਮਾਂਡ ਲਿਆ ਹੈ, ਅੰਦਰ ਏਸੀ 'ਚ ਉਹਨੂੰ ਬਿਠਾਇਆ ਹੋਇਆ ਹੈ। ਏਸੀ ਦੀ ਲੱਗੀ ਦੀ ਫੋਟੋ ਵੀ ਸਾਡੇ ਕੋਲ ਆ ਗਈ ਹੈ। ਅਸੀਂ ਪ੍ਰੈਸ ਅੱਗੇ ਮੰਗ ਕਰਦੇ ਹਾਂ ਬਈ ਬੂਆ ਸਿੰਘ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ, ਫਾਂਸੀ ਦੀ ਦਿੱਤੀ ਜਾਏ ਜਾਂ ਉਮਰ ਕੈਦ ਕੀਤੀ ਜਾਏ ਤੇ ਨਾਲ ਲੱਗਦੇ ਜਿਹੜੇ ਦੋ ਦੋਸ਼ੀ ਫੜੇ ਨੇ ਉਹਨਾਂ ਨੂੰ ਵੀ ਦਿੱਤੀ ਜਾਵੇ। ਹਲੇ ਇੱਕ ਦੋਸ਼ੀ ਹੋਰ ਕਦੀ ਕਹਿ ਦਿੰਦੇ ਹੈਗਾ ਸੀ, ਕਦੀ ਕਹਿ ਦਿੰਦੇ ਨਹੀਂ ਸੀ। ਸਾਨੂੰ ਨਹੀਂ ਪਤਾ ਚੱਲ ਰਿਹਾ ਵੀ ਦੋਸ਼ੀ ਕਿੰਨੇ ਸਨ। ਹੁਣ ਇਹ ਗੱਲ ਦਾ ਪਤਾ ਸਾਨੂੰ ਕੱਲ ਪ੍ਰੈਸ ਕਾਨਫਰੰਸ ਤੋਂ ਪਤਾ ਲੱਗਿਆ ਵੀ ਤਿੰਨ ਬੰਦੇ ਸਨ, ਪਹਿਲਾਂ ਚਾਰ, ਇਹਨਾਂ ਨੇ ਮੀਡੀਆ 'ਚ ਵੀ ਚਾਰ ਦੱਸਿਆ ਸੀਗਾ। ਹੁਣ ਪੁਲਿਸ ਪੁਲਿਸ ਦੀ ਮਦਦ ਕਰ ਰਹੀ ਹੈ ਨਾ, ਸਾਡਾ ਐਸਐਚਓ ਸੁਣ ਰਿਹਾ। ਐਸਐਚਓ ਮੋਤੀ ਨਗਰ ਨੂੰ ਬਰਖਾਸਤ ਕੀਤਾ ਜਾਏ, ਉਹਦੀ ਜਗ੍ਹਾ ਕੋਈ ਵੱਡਾ ਅਫਸਰ ਵਧੀਆ ਜਿਹੜਾ ਲੋਕਾਂ ਦੀ ਸੁਣਵਾਈ ਕਰੇ। ਉਹਨਾਂ ਕੋਲ ਪਹਿਲਾਂ ਵੀ ਦੋ ਤਿੰਨ ਕੇਸ ਹਨ, ਪਰ ਉਹ ਕਿਸੇ ਦੀ ਸੁਣਵਾਈ ਨਹੀਂ ਕਰਦਾ। ਜਿਹੜਾ ਬੰਦਾ ਜਾਂਦਾ ਹੈ, ਉਹਨੂੰ ਡਾਂਟ ਕੇ ਭੇਜ ਦਿੰਦਾ ਹੈ। ਤੇ ਉਦਣ ਜਨਾਨੀਆਂ ਦੇ ਨਾਲ ਮੈਂ ਵੀ ਗਿਆ ਥਾਣੇ ਤੇ ਕਹਿੰਦਾ ਜਨਾਨੀਆਂ ਵਿਹਲੀਆਂ ਨੇ, ਜਿਹੜਾ ਰੋਜ਼ ਆ ਜਾਂਦੀਆਂ। ਜਿਹਦਾ ਪੁੱਤ ਇੱਕ ਮਰਿਆ ਹੋਵੇ, ਉਹਨੇ ਤਾਂ ਰੋਜ਼ ਥਾਣੇ ਦੇ ਗੇੜੇ ਲਾਣੇ ਆ, ਜੇ ਉਹਨੂੰ ਨਹੀਂ ਪਤਾ ਲੱਗੂਗਾ। ਤੇ
ਕਿਹਦੇ ਵੱਲੋਂ ਗੱਲ ਕਹੀ ਗਈ ਸੀ ਆਪ
ਇਹ ਥਾਣੇ ਦੇ ਅੰਦਰ ਮੁੰਸ਼ੀ ਨੇ ਪਹਿਲਾਂ ਜਾਣ ਨਹੀਂ ਦਿੱਤਾ, ਜਦੋਂ ਜਾਣ ਦਿੱਤਾ ਉਹਨੇ ਐਸਐਚਓ ਉੱਠ ਕੇ ਬਾਹਰ ਆਇਆ, ਸਾਨੂੰ ਨਜਾਇਜ਼ ਹੀ ਬੁੜੀਆਂ ਨੂੰ ਵੀ ਇੱਦਾਂ ਮਾਤਾਵਾਂ ਨੂੰ ਵੀ ਸਾਰਿਆਂ ਦੀ ਬੇਇੱਜ਼ਤੀ ਕਰਕੇ ਤੋਰ ਦਿੱਤਾ।
ਹੁਣ ਤੁਹਾਡੀ ਮੰਗ ਕੀ ਹੈ?
ਅਸੀਂ ਤਾਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੀ ਗਏ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਕਿਸੇ ਅਫਸਰ ਵੱਡੇ ਉੱਚ ਅਧਿਕਾਰੀ ਨਾਲ ਨਹੀਂ ਮਿਲਣ ਜਾ ਦਿੱਤਾ ਜਾ ਰਿਹਾ। ਉੱਚ ਅਧਿਕਾਰੀ ਜਿਹੜੇ ਦੋ ਤਿੰਨ ਹਨ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ, ਉਹ ਸਾਰੇ ਨਾਲ ਮਿਲੇ ਹੋਏ ਹਨ। ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ, ਇਹਨੂੰ ਵੀਹ ਸਾਲ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਨਾਮ ਹੈ ਤੁਹਾਡਾ?
ਭਾਜੀ ਅਮਨਪ੍ਰੀਤ ਸਿੰਘ ਜੀ।
ਹਾਂਜੀ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਕੀ ਕਹੋਗੇ?
ਭਾਜੀ, ਪ੍ਰੈਸ ਕਾਨਫਰੰਸ ਬਾਰੇ ਕੀ ਕਹਿਣਾ ਜੀ, ਇੱਥੇ ਬਿਠਾਇਆ ਆ, ਮੁਲਾਜ਼ਮ ਅੰਦਰ ਨਹੀਂ ਜਾਣ ਦਿੰਦੇ। ਪ੍ਰੈਸਾਂ ਕਾਨਫਰੰਸਾਂ ਕਰ ਕਰਕੇ ਥੱਕ ਚੁੱਕੇ ਆ। ਪਹਿਲਾਂ ਤਾਂ ਸ਼ਾ- ਸਾਜ਼ਿਸ਼ ਦੇ ਨਾਲ ਉਹਨੂੰ ਘਰੋਂ ਲੈ ਕੇ ਗਏ ਆ, ਉਸ ਤੋਂ ਬਾਅਦ ਉਹਨੂੰ ਗੋਲੀ ਮਾਰੀ ਆ। ਗੋਲੀ ਮਾਰਨ ਤੋਂ ਬਾਅਦ ਫਿਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਦੋਂ ਪਹਿਲਾਂ ਇਹਨਾਂ ਨੇ ਪਲੈਨਿੰਗ ਕੀਤੀ ਹੋਏਗੀ, ਇਹਦਾ ਮਤਲਬ ਪਲੈਨਿੰਗ ਦੇ ਤਹਿਤ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਰਿਮਾਂਡ ਲੈ ਕੇ ਵੀ ਕਿੱਥੇ ਪਲੈਨਿੰਗ ਕੀਤੀ ਹੈ, ਕਿਹੜੀ ਜਗ੍ਹਾ ਸੀ ਜਿੱਥੇ ਪਲੈਨਿੰਗ ਕੀਤੀ, ਕਿੰਨੇ ਬੰਦੇ ਸ਼ਾਮਲ ਸੀ ਪਲੈਨਿੰਗ 'ਚ। ਸਾਨੂੰ ਐਸਐਚਓ ਕੁਛ ਦੱਸ ਨਹੀਂ ਰਿਹਾ, ਅੰਦਰ ਜਾਣ ਨਹੀਂ ਦਿੰਦੇ। ਅੰਦਰ ਜਾਈਏ ਤਾਂ ਕਹਿ ਦਿੰਦੇ ਤੁਸੀਂ ਤਾਂ ਵਿਹਲੇ ਹੋ। ਇੱਕ ਮਾਂ ਦਾ ਪੁੱਤ ਚਲੇ ਗਿਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਤਾਂ ਡਰ ਲੱਗਦਾ ਕੈਮਰੇ ਮੂਹਰੇ ਆਉਣ ਲੱਗੇ ਵੀ।
ਕਿਹਨਾਂ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਧਮ- ਧਮਕੀ ਦੀ ਗੱਲ ਕਰ
ਥਾਣੇ ਵੱਲੋਂ ਸਾਨੂੰ ਥਾਣੇ ਵੱਲੋਂ ਕੋਈ ਨਾ ਕੋਈ ਬੰਦਾ ਭੇਜ ਕੇ ਧਮਕੀ ਦਿੱਤੀ ਜਾ ਰਹੀ ਹੈ।
ਕੀ ਕਾਰਨ ਸੀ ਜਿਹੜੀ ਉਹਨਾਂ ਦੀ ਗ੍ਰਿ- ਗ੍ਰਿਫਤਾਰੀ ਕੀਤੀ ਗਈ?
ਗੋਰੇ ਦੀ ਅਹ, ਅੰਦਰ ਪਹਿਲਾਂ ਸਾਜ਼ਿਸ਼ ਦੇ ਤਹਿਤ ਘਰੋਂ ਲੈ ਕੇ ਗਏ ਆ, ਉਹਨੂੰ ਗੋਲੀ ਮਾਰੀ ਹੈ। ਉਸ ਕੇਸ ਦੇ ਵਿੱਚ ਜਦੋਂ ਸਾਡੇ ਕੁਝ ਸੈੱਲ ਸੀਗੇ ਆਪਣੇ ਵੀ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮੁਲਾਜ਼ਮ ਸ਼ਾਮਿਲ ਹੈ।
ਸਰ, ਗ੍ਰਿਫਤਾਰੀ ਕਿਉਂ ਕੀਤੀ ਗਈ, ਕਾਹਦੇ ਲਈ ਲੈ ਕੇ ਗਏ, ਕਿਸ ਕੇਸ 'ਚ ਲੈ ਕੇ ਗਏ?
ਇਹ ਕੇਸ ਗੋਰੇ ਦੇ ਗੋਲੀ ਮਾਰਨ ਕਰਕੇ।
ਗੋਲੀ ਕਾਂਡ ਦੇ ਵਿੱਚ ਸਰ ਗ੍ਰਿਫਤਾਰੀ ਕੀਤੀ ਗਈ ਹੈ, ਜਿਹੜੀ ਇਹਨਾਂ ਨੇ ਗੋਲੀ ਮਾਰੀ ਉਹਨੂੰ ਲਿਜਾ ਕੇ।
ਗੋਰੇ ਦੇ ਕਤਲ ਕੀਤਾ ਜੀ ਉਹਨਾਂ ਨੇ। ਕਤਲ ਦਾ
ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਤਿੰਨਾਂ ਵੱਲੋਂ, ਇੱਕ ਇੱਕ ਬਿਆਨ ਨਹੀਂ ਹੈਗਾ ਇਹਨਾਂ ਦਾ ਤਿੰਨਾਂ ਦਾ। ਉਹ ਕਹਿ ਰਿਹਾ ਉਹਨੇ ਗੋਲੀ ਮਾਰੀ ਆ, ਉਹ ਕਹਿ ਰਿਹਾ ਉਹਨੇ ਗੋਲੀ ਮਾਰੀ ਆ। ਲੇਕਿਨ
ਜਿੱਦਾਂ ਕਿ ਜਿ- ਜਿੱਦਾਂ ਤੁਹਾਨੂੰ ਦੱਸਿਆ ਗਿਆ ਸੀ, ਤੁਸੀਂ ਕਹਿੰਦੇ ਹੋ ਕਿ ਬੋਡੀ ਨਹੀਂ ਮਿਲੀ ਸੀਗੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੀ ਏਦਾਂ ਮਤਲਬ ਕਿ ਡੈਥ ਹੋਈ ਹੈ ਜਾਂ ਉਹਨਾਂ ਨੂੰ?
ਰਿਵਾਲਵਰ ਬੂਆ ਸਿੰਘ ਦੀ ਹੈ।
ਸਾਨ ਸਾਨੂੰ ਤਾਂ ਪੁਲਿਸ ਨੇ ਦੱਸਿਆ ਨਾ ਜੀ,
ਏਸੀਬੀ ਨੇ ਏਸੀਬੀ ਨੇ
ਏਸੀਪੀ ਨੇ ਦੱਸਿਆ ਸਾਨੂੰ।
ਸਾਨੂੰ ਏਸੀਪੀ ਨੇ ਦੱਸਿਆ ਇਸ ਚੀਜ਼ ਬਾਰੇ, ਤੇ ਮ- ਮੌਕਾ ਹੀ ਵਾਰਦਾਤ ਤੇ ਖੁਦ ਲੈ ਕੇ ਗਏ ਆ ਜਿੱਥੇ ਇਹਨਾਂ ਨੇ ਬੋਡੀ ਸੁੱਟੀ ਆ।
ਅੱਛਾ ਜੀ।
ਇਹ ਆਪ ਪੁਲਿਸ ਨਾਲ ਲੈ ਕੇ ਗਈ ਹੈ ਬੂਆ ਸਿੰਘ ਨੂੰ, ਤੇ ਨਾਲ ਦੂਜੇ ਦੋ- ਦੋਸ਼ੀ ਜਿਹੜੇ ਉਹ ਤਾਂ ਬਾਅਦ ਚ ਗ੍ਰਿਫਤਾਰ ਹੋਏ ਨੇ।
ਸਾਨੂੰ ਲੈ ਕੇ ਨਹੀਂ ਆਏ।
ਪਹਿਲਾਂ ਉੱਥੇ ਅ, ਗੇੜਾ ਕਢਾ ਕੇ ਲਿਆਈ ਜਾਂਦੇ, ਕਦੀ ਉੱਧਰ ਕਦੀ ਉੱਧਰ, ਕੋਈ ਪੂਰਾ ਪਤਾ ਹੀ ਨਹੀਂ ਲੱਗਣ ਦੇ ਰਹੇ ਕੁਛ ਵੀ ਕੀ ਹੈ।
ਆਤੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਉਹਨਾਂ ਨੇ ਕੰਮ ਕੀਤਾ ਗਲਤ ਕੀਤਾ।